ਸਾਡੇ ਇੱਕ ਹਿੰਦੂ ਭਰਾ ਦੀ ਹੱਤਿਆ ਜਿਸ ਸ਼ਰੇਆਮ ਢੰਗ ਦੇ ਨਾਲ ਹੁੰਦੀ ਆ, ਉਹ ਦੱਸਦੀ ਆ ਵੀ ਇਹ ਜਿਹੜੀ ਸਰਕਾਰ ਕਿੰਨੀ ਨਿਕੰਮੀ ਔਰ ਨਾਕਾਬਲ ਸਾਬਤ ਹੋ ਰਹੀ ਆ।
जो हत्या की गई है, ये हत्या एक साजिश की तहत है और ये साजिश की गई है। ये षड्यंत्र का पर्दाफाश होना चाहिए। सरकार से यही हमारा सबका जो है जोरदार से आग्रह है कि वह इसको तत्काल तत्क्षण इसका निर्णय ले और उन दोषियों को पकड़ने के लिए तत्काल जो है वह अपना जोर लगाएं।
यहाँ की जो प्रशासन के साथ साथ जो गवर्नमेंट है, आज 2 साल से निरंतर हो रहे इस अपराध के ऊपर कोई भी आवाज़ नहीं उठा रही है, ना ही कोई कार्य कर रही है, ना कोई एक्शन ले रही है।
13 ਤਰੀਕ ਨੂੰ ਹੱਤਿਆ ਹੋਈ ਹੈ, 15 ਤਰੀਕ ਨੂੰ ਸਾਨੂੰ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ ਵਾ। ਉਹਦਾ ਰੀਜ਼ਨ ਇਹ ਹੈ ਕਿ ਪ੍ਰਸ਼ਾਸਨ ਜਾਗ ਹੋਏ, ਜਾਗ ਕੇ ਨਾ ਆਪਣਾ ਕੰਮ ਕਰੇ।
ਸੁਰੱਖਿਅਤ ਕੌਣ ਹੈ ਇੱਥੇ? ਇੱਥੇ ਸੁਰੱਖਿਅਤ ਹੈ ਭਗਵੰਤ ਮਾਨ ਸਾਹਿਬ, ਇੱਥੇ ਸੁਰੱਖਿਅਤ ਹੈ ਮੰਤਰੀ ਇਹਨਾਂ ਦੇ, ਇੱਥੇ ਸੁਰੱਖਿਅਤ ਹੈ ਗੁੰਡੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠ ਕੇ ਡਿਬੇਟਾਂ ਕਰ ਸਕਦੇ ਆ, ਜਿਹੜੇ ਜੇਲ੍ਹਾਂ ਦੇ ਵਿੱਚ ਬੈਠ ਕੇ ਜਾਮ ਛਲਕਾ ਸਕਦੇ। ਇਹ ਪੰਜਾਬ ਦੀ ਧਰਤੀ ਦੇ ਵਿੱਚ ਕਦੇ ਨਹੀਂ ਸੋਚਿਆ ਸੀਗਾ। ਗੁਰੂ ਤੇਗ ਬਹਾਦਰ ਜੀ ਨੇ ਸੀਸ ਦਿੱਤਾ ਸੀ ਇਹਨਾਂ ਵਾਸਤੇ, ਦੇਸ਼ ਵਾਸਤੇ, ਪੰਜਾਬੀਆਂ ਵਾਸਤੇ, ਉਸ ਸਨਾਤਨ ਵਾਸਤੇ, ਤੇ ਉਸੇ ਧਰਤੀ ਤੇ ਜ਼ਹਿਰ ਪਰੋਸਿਆ ਜਾ ਰਿਹਾ, ਨਸ਼ੇ 'ਚ ਨੌਜਵਾਨ ਮਰ ਰਿਹਾ ਹੈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਹਿੰਦੂ ਪਰਿਸ਼ਦ ਦੇ ਇੱਥੇ ਸਮਰਥਕ ਮੌਜੂਦ ਨੇ, ਜਿੱਥੇ ਕਿ ਇੱਥੇ ਉਹ ਦੱਸਿਆ ਜਾ ਰਿਹਾ ਕਿ ਇੱਕ ਹਿੰਦੂ ਭਾਈਚਾਰੇ ਦੀ ਜਿਹੜੀ ਹੈ ਡੈਥ ਹੋ ਚੁੱਕੀ ਹੈ। ਕੀ ਕਾਰਨ ਦਾ ਦਿਮਾਗ ਜੀ ਬੀਜੇਪੀ ਦੇ ਕਰ ਰਹੇ ਸਾਡੇ ਨਾਲ ਮੌਜੂਦ ਨੇ। ਸਰ, ਕੀ ਕਾਰਨ ਕੀ ਹੈ?
ਪਿਛਲੇ ਦਿਨੀ ਤੁਸੀਂ ਦੇਖਿਆ 13 ਤਰੀਕ ਨੂੰ ਜਦੋਂ ਸਾਡਾ ਐਡਾ ਮਹਾਨ ਪਰਵ ਆ ਖਾਲਸਾ ਦਾ ਸਰਜਨ ਦਿਵਸ, ਸਾਰੀ ਦੁਨੀਆ ਸਾਰਾ ਵਿਸ਼ਵ ਅਸੀਂ ਮਨਾ ਰਹੇ ਹਾਂ, ਉਸ ਦਿਨ ਸਾਡੇ ਇੱਕ ਹਿੰਦੂ ਭਰਾ ਦੀ ਹੱਤਿਆ ਜਿਸ ਸ਼ਰੇਆਮ ਢੰਗ ਦੇ ਨਾਲ ਹੁੰਦੀ ਆ, ਉਹ ਦੱਸਦੀ ਆ ਵੀ ਇਹ ਜਿਹੜੀ ਸਰਕਾਰ ਕਿੰਨੀ ਨਿਕੰਮੀ ਔਰ ਨਾਕਾਬਲ ਸਾਬਤ ਹੋ ਰਹੀ ਆ। ਇਹਦੀ ਕਰਨੀ ਔਰ ਕਥਨੀ ਦਾ ਕਿੱਡਾ ਬੜਾ ਅੰਤਰ ਬਾਹਰ ਆ ਰਿਹਾ। ਜਿਹੜੀ ਕਹਿੰਦੀ ਸੀ ਅਸੀਂ ਬਦਲਾਅ ਦੇਵਾਂਗੇ, ਉਹਨਾਂ ਨੇ ਬਦਲਾਅ ਦੇ ਰੂਪ 'ਚ ਪੰਜਾਬ ਨੂੰ ਦਹਿਸ਼ਤ ਦਿੱਤੀ, ਪੰਜਾਬ ਨੂੰ ਦਹਿਸ਼ਤ ਦਾ ਮਾਹੌਲ ਦਿੱਤਾ। ਅੱਜ ਚੁਣਾਵ ਚੱਲ ਰਹੇ ਨੇ, ਚੋਣ ਜਾਬਤਾ ਲੱਗਿਆ ਹੋਇਆ, ਜਗ੍ਹਾ ਜਗ੍ਹਾ ਪੁਲਿਸ ਪ੍ਰਸ਼ਾਸਨ ਤੈਨਾਤ ਹੈ, ਇਹਦੇ ਬਾਵਜੂਦ ਸ਼ਰੇਆਮ ਕਿਸੇ ਦੀ ਹੱਤਿਆ ਕਰ ਦੇਣੀ, ਇਹ ਸਾਬਤ ਨਹੀਂ ਕਰਦੀ ਕਿ ਉਹ ਸਰਕਾਰ ਆਪਣੀਆਂ ਨਕਾਬੀਆਂ ਲੁਕਾਉਣ ਦੇ ਲਈ ਕੋਈ ਇਸ ਤਰ੍ਹਾਂ ਦੇ ਹੱਥਕੰਡੇ ਅਪਣਾ ਰਹੀ ਹੈ ਜਿਹਦੇ ਨਾਲ ਕਿ ਲੋਕਾਂ ਦਾ ਧਿਆਨ ਕਨਵਰਟ ਹੋਵੇ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣੇ। ਜਦ ਲੋਕ ਅੱਜ ਉਹ ਸਰਕਾਰ ਨੂੰ ਨਾਕਾਮ ਕਰ ਚੁੱਕੇ ਨੇ, ਉਹਨਾਂ ਨੂੰ ਪਤਾ, ਉਹ ਉਸ ਦੇ ਨੂੰ ਮੱਦੇਨਜ਼ਰ ਰੱਖ ਕੇ ਅੱਜ ਲੋਕਾਂ ਦਾ ਧਿਆਨ ਕਨਵਰਟ ਕਰਨ ਦੀ ਇਦਾਂ ਦੇ ਕੰਮ ਕਰ ਰਹੇ ਨੇ। ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਅੱਜ ਸਮੁੱਚਾ ਹਿੰਦੂ ਸਮਾਜ, ਸਿੱਖ ਸਮਾਜ, ਸਾਰਾ ਭਾਈਚਾਰਾ ਰਲ ਕੇ ਇਹਦੀ ਨਿਖੇਧੀ ਕਰਦਾ ਔਰ ਮੰਗ ਪੱਤਰ ਲੈ ਕੇ ਆਇਆ ਕਿ ਜਿਹੜੇ ਇਹਦੇ ਕਾਤਲ ਨੇ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣ ਔਰ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲੇ।
ਸਰ, ਜਿਹੜੇ ਵਿਅਕਤੀ ਦੀ ਮੌਤ ਹੋਈ ਹੈ, ਹੈ ਕੌਣ, ਇਹਦਾ ਨਾਮ ਕੀ ਹੈ, ਇਹ ਰਹਿਣ ਵਾਲਾ ਕਿੱਥੋਂ ਦਾ?
ਇਹ ਵਿਸ਼ਵ ਹਿੰਦੂ ਪਰਿਸ਼ਦ ਦਾ ਜਿਹੜਾ ਸਾਡਾ ਨੰਗਲ ਦਾ ਉੱਥੇ ਦਾ ਪ੍ਰਧਾਨ ਆ, ਔਰ ਇੱਕ ਕਾਰੋਬਾਰੀ ਵਿਅਕਤੀ ਸੀ, ਆਪਣੀ ਦੁਕਾਨ ਤੇ ਬੈਠਾ ਸੀ, ਉਸ ਵੇਲੇ ਉਹਦੀ ਹੱਤਿਆ ਕੀਤੀ ਗਈ ਆ ਔਰ ਉਹ ਨੰਗਲ ਦਾ ਰਹਿਣਾ, ਵਿਸ਼ਵ ਹਿੰਦੂ ਪਰਿਸ਼ਦ ਦਾ ਇੱਕ ਉਸ ਇਲਾਕੇ ਦਾ ਲੀਡਰ ਸੀ।
ਸਰ, ਪੰਜਾਬ ਦੇ ਵਿੱਚ ਦੇਖਿਆ ਜਾਵੇ ਲਾਅ ਐਂਡ ਆਰਡਰ ਮੇਨਟੇਨ ਨਹੀਂ ਹੈਗਾ, ਇੱਕ ਕੋਡ ਆਫ ਕੰਡਕਟ ਵੀ ਲੱਗਿਆ ਹੈ, ਤਾਂ ਵੀ ਇੰਨੀ ਗੁੰਡਾਗਰਦੀ ਤੇ ਹੱਤਿਆ ਹੋ ਰਹੀ।
ਉਹੀ ਗੱਲ ਮੈਂ ਤੁਹਾਨੂੰ ਦੁਬਾਰਾ ਕਹਿ ਰਿਹਾ ਵੀ ਇਹ ਜਿਹੜਾ ਡਰ ਦਾ ਮਾਹੌਲ ਕਿਤੇ ਨਾ ਕਿਤੇ ਲੋਕਾਂ 'ਚ ਅੱਜ ਸਰਕਾਰ ਦੀਆਂ ਨਾਕਾਮੀਆਂ ਤੋਂ ਧਿਆਨ ਭਟਕਾਉਣ ਦੇ ਲਈ ਇਹ ਕੁਝ ਹੋ ਰਿਹਾ, ਜੋ ਸਾਫ਼ ਸਾਬਤ ਕਰਦਾ ਕਿ ਸਰਕਾਰ ਨਹੀਂ ਚਾਹੁੰਦੀ ਕਿ ਲੋਕ ਅੱਜ ਮੈਂਡੇਟ ਜਿਹੜਾ ਬਣਾ ਰਹੇ ਨੇ ਉਹ ਤੋਂ ਹਟ ਕੇ ਦੂਜੇ ਪਾਸੇ ਆਪਣਾ।
ਕੀ ਇਸ ਨੂੰ ਆਪਾਂ ਇਲੈਕਸ਼ਨਾਂ ਕਰਕੇ ਵੀ ਕਹਿ ਸਕਦੇ ਹਾਂ?
100% ਇਲੈਕਸ਼ਨਾਂ ਦਾ ਤਾਂ ਇਹਦੇ 'ਚ ਬਹੁਤ ਵੱਡਾ, ਅੱਜ ਇਲੈਕਸ਼ਨਾਂ ਤਾਂ ਹਰ ਜਗ੍ਹਾ ਪ੍ਰਸ਼ਾਸਨ ਬੈਠਾ ਤੇ ਇਹਦੇ ਬਾਵਜੂਦ ਇਹ ਕੁਝ ਹੋ ਰਿਹਾ।
ਠੀਕ ਹੈ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਸਰ, ਸਰ, ਕੀ ਕਾਰਨ ਰਿਹਾ ਹੋਵੇਗਾ?
ਫਿਰ ਬਾਅਦ ਚੋਂ ਕਰਾਂਗੇ।
ਸਰ, ਕੀ ਕਾਰਨ ਹੈ?
इस प्रकार से जो है विकास जी का जो हत्या की गई है, ये हत्या एक साजिश की तहत है और ये साजिश की गई है, ये षड्यंत्र का पर्दाफाश होना चाहिए। सरकार से यही हमारा सबका जो है जोरदार से आग्रह है कि वह इसको तत्काल तत्क्षण इसका निर्णय लें और इस उन दोषियों को पकड़ने के लिए तत्काल जो है वह अपना जोर लगाएं, अन्यथा यह हिंदू समाज है, ये आवाम की आवाज़ है और आवाम के आगे कोई भी नहीं चल सका है। आवाम चाहे तो सरकारें बदल दी, इसलिए सरकार को चाहिए कि आवाम का साथ दें। जय श्री राम।
ਵਿਸ਼ਵ ਹਿੰਦੂ ਪਰਿਸ਼ਦ ਸਮਰਥਕ ਸਾਡੇ ਨਾਲ ਨੇ। ਕੀ ਕਾਰਨ ਹੈ ਡੀਸੀ ਦਫ਼ਤਰ ਬਾਹਰ ਜਿਹੜਾ ਹੈ ਸਮਰਥਨ ਕਰ ਰਹੇ ਨੇ ਤੇ ਡੀਸੀ ਮੈਡਮ ਕੋਲ ਜਿਹੜਾ ਹੈ ਮੰਗ ਪੱਤਰ ਲੈ ਕੇ ਆਏ ਨੇ? ਇਹਨਾਂ ਨੂੰ ਕਾਰਨ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ। ਰਮਾ ਸ਼ੰਕਰ ਜੀ ਸਾਡੇ ਨਾਲ ਮੌਜੂਦ ਨੇ। ਸਰ,
ये कारण का तो अभी तक कोई पता नहीं है, क्योंकि जो मुंह बांध करके, अपना चेहरा बांध करके और हत्या करके गए हैं, अब उनके पीछे क्या कारण बताया जाए। कारण तो यही हो सकता है कि एक सनातनी या एक हिंदू जो हिंदू की रक्षा के लिए निरंतर प्रयास करता है, उसको आज ये पंजाब की धरती के ऊपर मारने का ही काम किया जा रहा है। अगर सनातन के लिए आवाज़ उठाओ तो उनकी हत्या हो जाएगी। और यहाँ की जो प्रशासन के साथ साथ जो गवर्नमेंट है, आज 2 साल से निरंतर हो रहे इस अपराध के ऊपर कोई भी आवाज़ नहीं उठा रही है, ना ही कोई कार्य कर रही है, ना कोई एक्शन ले रही है। हम लोगों का तो यही मांग है कि जो अपराधी हैं उनको पकड़ करके तुरंत इतनी कठोर से कठोर सज़ा दी जाए कि दूसरा अपराधी ये काम करने से पहले सैकड़ों बार सोचे। लेकिन अपराधियों को आज हमारे देश में कानून इतना ढीला है कि इस तरह की सजाएं नहीं दी जाती कि वो हत्या करने से पहले सैकड़ों बार सोचे या दूसरे को भी ऐसा डर हो कि अगर हमने भी कोई अपराध किया है तो इस तरह की सजाएं हमको भी मिल सकती है।
सर, कितने को समर्थन आपके साथ जुड़े हैं और यहाँ आए हैं आपके साथ?
देखिए, हमारे साथ तो हम खुद भी एक संस्थान चलाते हैं, श्री सत्यनारायण सेवा संस्थान चलाते हैं। ऐसे हमारा काम सेवा का है। गुरुकुल के माध्यम से हम निरंतर बच्चों को संस्कार और संस्कृति की शिक्षा दे रहे हैं।
जो गरीब और पीड़ित जन होते हैं उनको निस्वार्थ सेवा हम फिजियोथेरेपी के माध्यम से दे रहे हैं। गौशाला के ऊपर भी हम काम कर रहे हैं, यानी जन कल्याण की काम हम लोग कर रहे हैं। हम लोगों का इन अपराध से कोई लेना देना नहीं है, लेकिन आज हजारों लोग यहाँ चल करके आए हुए हैं, मैं गिनती नहीं कर सकता, हजारों लोगों की संख्या है जो हमारे साथ आई हुई है ज्ञापन देने के लिए और इस पर आवाज़ उठाने के लिए पूरी अपनी जी जान लगाए हुए हजारों लोग। आगे भी मैं निवेदन कर रहा हूँ कि जितने भी हमारा हिंदू समाज है सब एकत्रित होकर के इस तरह से आवाज़ उठाए ताकि हमारे देश के अंदर, हमारे समाज के अंदर हिंदुओं की हत्याएं बंद हो। ये निरंतर जो हत्याएं चलते जा रही हैं और हिंदू संख्या हमारी जो है घटते जा रही है। और दूसरा सबसे बड़ा अपराधी वो है जो हिंदुओं में विभाजन करता है। ये विभाजन की नीति जो है इसको तुरंत बंद करना चाहिए। विभाजनकारी नीतियां हमारे हिंदू भाई को, हमारे सिख भाई को इतने टुकड़ों में बांट करके और कमजोर कर गई हैं कि कहा नहीं जा सकता।
ये विकास बग्गा जी जो कह रहे हैं कि ये इनको ये मारा गया है, ये कहाँ मारा गया है और किस वक्त मारा गया? कि पुलिस वहाँ पे पहुँची नहीं थी मौके पर? क्या इसकी जानकारी, क्या उन्होंने क्या निकाली है, क्या पुलिस क्या कह रही है उसकी वाली?
देखिए, ये नंगल में इनकी हत्या हुई है, वहाँ के ये जिला नंगल की पुलिस के पास अभी हम लोग नहीं गए हुए हैं, लेकिन वहाँ जो और भी हमारे सदस्य हैं, कार्यकर्ता हैं, वो जा रहे हैं।
पुलिस क्या कह रही है कि क्या?
अभी वहाँ की क्या रिपोर्टें आ रही है, अभी तक तो कोई अपराधी पकड़ा नहीं गया, तो कहने और ना कहने से कोई इसका हम अर्थ क्या निकालें कि पुलिस क्या कर रही है क्या नहीं कर रही है। हमें तो रिजल्ट चाहिए ना सर, शब्दों से तो कोई बात नहीं बनती है। रिजल्ट आनी चाहिए कि हाँ अपराधी अभी तक पकड़ा गया कि नहीं पकड़ा गया। तो सबसे पहले तो अपराधियों को पकड़ना चाहिए। उनको पकड़ने के बाद जो बग्गा के परिवार हैं, जो उनके बच्चे हैं, उनका भरण पोषण कैसे होगा, क्योंकि घर का जब गार्जियन ही ना रहे, आज के समय में जब कमाने वाला व्यक्ति ही नहीं रहेगा तो उनके परिवार को, उनके बच्चे को कौन देखेगा। तो उनकी आर्थिक सहयोग, उनको सरकारी नौकरी ये दे करके कम से कम उनकी सहायता पहुंचानी चाहिए। पंजाब गवर्नमेंट से मांग है हमारी। वो विश्व हिंदू परिषद का जिला अध्यक्ष थे, जो हमारे सनातनी भाइयों को सुरक्षा देने के लिए या सभी को एकत्रित करने के लिए या देश हित की बात करने के लिए, देश हित में कार्य करने के लिए वो निरंतर कार्य कर रहे थे। ऐसा नहीं है कि वो कोई किसी पार्टी में या पॉलिटिक्स में थे, उनका पार्टी पॉलिटिक्स से कोई लेना देना नहीं था। बशर्ते हिंदुओं को, सनातनियों को संगठित करके और देश हित की बात करना, समाज को एकता का सूत्र में बांधना उनका कार्य था।
बताया जा रहा है कि वो अपनी दुकान पे बैठे थे, एकदम से हमलावरों ने उन पर हमला कर दिया। क्या कारण क्या रहा होगा कि सीसीटीवी पुलिस वालों ने नहीं देखे?
देखिए, ये कारण एकत्रित करना और इसकी जानकारी जुटाना प्रशासन का काम है। हम लोग
आज डीसी दफ्तर पहुंचे हैं और डीसी मैम से मांग पत्र ले रहे हैं, ठीक है, सुरक्षा लिए, उनके बच्चों के लिए, उनके घर में कौन कौन है और डीसी मैम क्या कहेंगे, आपको क्या लगता है?
अब तो ये हम नहीं कह सकते कि क्या कहेंगे, क्योंकि वो उनका निजी अधिकार है, निजी सोच है। और डीसी मैम से नहीं है, ये तो सरकार से मांग करनी है। हमने तो डीसी को माध्यम बनाया हुआ है कि आप जाएं और सरकार से जो हमारी मांग है उनके सामने रखें जी, ठीक है। अब उनके परिवार में जो बच्चे हैं उनकी भी सुरक्षा तो जरूरी है ना। आज के समय में क्या पता जब गार्जियन को ही मारा जा सकता है तो हो सकता है उनके परिवार में से भी किसी को क्षति पहुंचाई जा सके, तो उनकी सुरक्षा देने की जिम्मेवारी तो प्रशासन की है, ये हम मांग कर रहे हैं। अब वो क्या कहते हैं उनके ऊपर निर्भर करता है और उनके कहने के साथ साथ ये हमारा पंजाब गवर्नमेंट से मांग है कि उनको सुरक्षा देनी चाहिए।
ਉਹਨਾਂ ਦੇ ਪਰਿਵਾਰ 'ਚ ਉਹਨਾਂ ਦੇ ਮਾਂ ਪਿਓ ਹੈ ਤੇ ਦੋ ਕੁੜੀਆਂ ਤੇ ਇੱਕ ਉਹਨਾਂ ਦੀ ਵਾਈਫ ਹੈ। ਅਸੀਂ ਸਰਕਾਰ ਤੋਂ ਮੰਗ ਕਰਾਂਗੇ, ਪਹਿਲੇ ਤਾਂ ਮੈਂ ਕਹੂੰਗਾ ਕਿ ਸਰਕਾਰ ਨੂੰ ਕਿ ਜਿਹੜਾ ਇਹ ਘਟਨਾ ਹੋਈ ਹੈ, ਬੜੀ ਦੁਖਦ ਘਟਨਾ ਹੋਈ ਹੈ। ਇਹ ਘਟਨਾ ਹਮੇਸ਼ਾ ਤੁਸੀਂ ਦੇਖੋਗੇ, ਜਦੋਂ ਇਲੈਕਸ਼ਨ ਦਾ ਟਾਈਮ ਆਉਂਦਾ ਵਾ, ਇੱਦਾਂ ਦੀ ਘਟਨਾ ਹਿੰਦੂ ਨੂੰ ਟਾਰਗੇਟ ਕਰਦੇ ਆ। ਤੇ ਮੈਂ ਕਹੂੰਗਾ
ਹਿੰਦੂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਹੈ? ਮੈਂ ਇਹ ਗੱਲ ਨਹੀਂ ਸਮਝ ਆ ਰਹੀ, ਕਿਉਂ ਟਾਰਗੇਟ ਹਿੰਦੂ ਨੂੰ?
ਹਿੰਦੂ ਆਪ ਤੁਹਾਨੂੰ ਪਤਾ ਹੀ ਹੈ ਕਿ ਹਿੰਦੂ ਜਿਹੜਾ ਵਿਸ਼ਵ ਹਿੰਦੂ ਪਰਿਸ਼ਦ, ਬਜਰੰਗ ਦਲ ਸਾਰੇ ਇਕੱਠੇ ਹੋ ਕੇ ਸਨਾਤਨੀ ਵਾਸਤੇ ਕੰਮ ਕਰ ਰਹੇ ਆ। ਉਹ ਇਸ ਵਾਸਤੇ ਕਰ ਰਹੇ ਆ ਕਿ ਇਹ ਸਨਾਤਨੀ ਬਚੇ ਰਹੇ। ਉਹ ਤਾਂ ਟਾਰਗੇਟ ਕਰਦੇ ਆ ਕਿ ਅਸੀਂ ਇਹਨਾਂ ਨੂੰ ਟਾਰਗੇਟ ਕਰਕੇ ਆਪਣਾ ਨਾਮ ਕਮਾਵਾਂਗੇ। ਇਹ ਨਕਾਬਪੋਸ਼ ਬੰਦੇ ਜੋ ਵੀ ਹੈ, ਮੰਨ ਲਓ ਇਹਦੇ ਵਿੱਚ ਜਿਹਦਾ ਵੀ ਹੱਥ ਹੈ, ਉਹ ਨਾ ਮਰਦ ਬੰਦੇ ਆ। ਜੇ ਤੁਸੀਂ ਟਾਰਗੇਟ ਵੀ ਕਰਨਾ ਤਾਂ ਸਰੇਆਮ ਸਾਹਮਣੇ ਫਰੰਟ ਤੇ ਆ ਕੇ ਕਰੋ। ਮੈਂ ਕਹੂੰਗਾ
ਹਥਿਆਰਾਂ ਦੇ ਨਾਲ ਉਹਨਾਂ ਨੂੰ ਮਾਰਿਆ ਗਿਆ।
ਦੇਖੋ ਜੀ, ਪਿਸਟਲ ਸੀਗਾ ਉਹਨਾਂ ਦੇ ਹੱਥ 'ਚ ਤੇ ਦੋ ਇਹ ਗੋਲੀਆਂ ਬਾਡੀ 'ਚ, ਪਹਿਲੇ ਪਾਰਟਸ ਦੇ ਵਿੱਚ, ਸੀਨੇ ਦੇ ਉੱਤੇ ਤੇ ਇੱਕ ਪੇਟ ਦੇ ਉੱਤੇ ਲੱਗੀਆਂ ਤੇ ਉਹ ਐਨ ਮੌਕੇ 'ਚ ਉਹਨਾਂ ਦੀ ਮ੍ਰਿਤੂ ਹੋ ਗਈ।
ਕਿੱਥੇ ਲੱਗੀ ਮਤਲਬ ਪਿਸਟਲ ਦੀ ਗੋਲੀ? ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਕੀਤੀ?
ਪ੍ਰਸ਼ਾਸਨ ਨਿਕੰਮੀ ਹੈ ਜੀ, ਪ੍ਰਸ਼ਾਸਨ ਬੈਠੀ ਹੋਈ ਨਿਕੰਮੀ ਹੋ ਕੇ।
ਪਰ ਨਾਕੇ ਤਾਂ ਇੰਨੇ ਪਰ
13 ਤਰੀਕ ਨੂੰ, 13 ਤਰੀਕ ਨੂੰ ਹੱਤਿਆ ਹੋਈ ਹੈ, 15 ਤਰੀਕ ਨੂੰ ਸਾਨੂੰ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ ਵਾ। ਉਹਦਾ ਰੀਜ਼ਨ ਇਹ ਹੈ ਕਿ ਪ੍ਰਸ਼ਾਸਨ ਜਾਗ ਹੋਏ, ਇੱਕ ਜਾਗ ਕੇ ਨਾ ਆਪਣਾ ਕੰਮ ਕਰੇ, ਕਿਉਂਕਿ ਤੁਸੀਂ ਆਪ ਦੇਖ ਰਹੇ ਹੋ, 13 ਤਰੀਕ ਨੂੰ ਜੋ ਕਾਂਡ ਹੋਇਆ, 14 ਤਰੀਕ ਤੱਕ ਵੀ ਉਹਨਾਂ ਦੇ ਕੋਲ ਕੁਝ ਨਹੀਂ ਸੁਰਾਗ ਸੀਗਾ ਕਿ ਕੌਣ ਮਾਰ ਕੇ ਗਏ ਆ, ਕੌਣ ਨਹੀਂ ਮਾਰ ਕੇ ਗਏ ਆ। 15 ਤਰੀਕ ਨੂੰ ਅਸੀਂ ਇਕੱਠੇ ਹੋ ਕੇ ਸਾਰੇ ਸਨਾਤਨੀ, ਸਾਰੇ ਸਿੱਖ ਭਾਈਚਾਰੇ ਇਕੱਠੇ ਹੋ ਕੇ ਡੀਸੀ ਦਫ਼ਤਰ ਪਹੁੰਚੇ ਲੁਧਿਆਣੇ ਦੇ ਵਿੱਚ। ਇਹ ਸਾਡੇ ਵਿਸ਼ਵ ਹਿੰਦੂ ਪਰਿਸ਼ਦ, ਬਜਰੰਗ ਦਲ ਤੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਦੀਵਾਨ ਬੀਜੇਪੀ ਵੱਲੋਂ ਇਹ ਸਾਰੀ ਸ਼ਕਤੀ ਪ੍ਰਦਰਸ਼ਨ ਹੋ ਰਹੀ ਹੈ।
ਤੁਸੀਂ ਕਦੀ ਮਿਲੇ ਹੋ ਜੁਲੇ ਹੋ ਉਹਨਾਂ ਨੂੰ, ਕਿਤੇ ਪਤਾ ਗੱਲਬਾਤ ਕੀਤੀ ਕਦੀ ਉਹਨਾਂ ਨਾਲ ਤੁਸੀਂ ਉਹਨਾਂ ਨਾਲ?
ਬਿਲਕੁਲ ਜੀ, ਮੈਂ ਬੀਜੇਪੀ ਦਾ ਕਾਰਜਕਰਤਾ ਹਾਂ। ਅਸੀਂ ਬਸ ਫੋਟੋਆਂ 'ਚ ਉਹਨਾਂ ਨੂੰ ਦੇਖਦੇ ਹਾਂ, ਫੋਲੋ ਕਰਦੇ ਹਾਂ, ਕਦੇ ਮਿਲੇ ਨਹੀਂ ਹਾਂ। ਸਾਡਾ ਸੁਭਾਗਿਆ ਇੰਨਾ ਯੋਗ ਨਹੀਂ ਸੀਗਾ ਕਿ ਅਸੀਂ ਉਹਨੂੰ ਮਿਲੇ ਹਾਂ, ਪਰ ਅੱਜ ਜਦੋਂ ਇਹ ਘਟਨਾ ਹੋਈ ਹੈ ਤਾਂ ਸਾਰੇ ਹਿੰਦੂ ਸਨਾਤਨੀ ਧਰਮ ਸਾਰੇ ਇਕੱਠੇ ਹੋ ਕੇ ਇੱਕ ਉਹਨਾਂ ਦੇ ਵਾਸਤੇ ਮੰਗ ਕਰ ਰਹੇ ਆ ਕਿ ਦੋ ਦੋ ਬੱਚੇ ਆ, ਉਹਨਾਂ ਦੇ ਫਿਊਚਰ ਵਾਸਤੇ, ਉਹਨਾਂ ਦੀ ਭਵਿੱਖ ਵਾਸਤੇ, ਉਹਨਾਂ ਦੀ ਜੋ ਵਾਈਫ ਹੈ ਉਹ ਇਕੱਲੀ ਰਹਿ ਗਈ ਹੈ, ਉਹਨਾਂ ਨੂੰ ਸਰਕਾਰ ਵੱਲੋਂ ਕੋਈ ਨਾ ਕੋਈ ਜੌਬ ਮਿਲਿਆ ਜਾਵੇ ਤੇ ਬਸ।
ਕੀ ਲੱਗਦਾ ਕਿਸੇ ਨਾਲ ਰੰਜਿਸ਼ ਹੋ ਸਕਦੀ ਹੈ ਜਾਂ ਕੁਛ ਦੁਸ਼ਮਣੀ ਵਗੈਰਾ ਕੱਢੀ ਹੈ ਜਾਂ ਕਿਸੇ ਇਲੈਕਸ਼ਨਾਂ ਕਰਕੇ ਇਹ ਸਭ ਹੋ ਰਿਹਾ ਵਾ?
ਇਲੈਕਸ਼ਨਾਂ ਕਰਕੇ ਹੋ ਰਿਹਾ ਜੀ, ਇਹ ਹਿੰਦੂ ਨੂੰ ਟਾਰਗੇਟ ਕਰ ਰਹੇ। ਇਲੈਕਸ਼ਨ ਨਹੀਂ ਜੀ, ਸਾਡੀ ਇਹ ਸਨਾਤਨੀਆਂ ਦਾ ਕੋਈ ਰੰਜਿਸ਼ ਨਹੀਂ ਹੈ ਜੀ।
ਲੱਗਦਾ ਤੁਹਾਨੂੰ ਕਿਸੇ ਨਾਲ ਰੰਜਿਸ਼ ਰੁੰਜਿਸ਼ ਹੋ ਸਕਦੀ?
ਸਨਾਤਨੀ ਧਰਮ ਸਿਰਫ ਰਾਮ ਜਾਪ ਜਪਦੇ ਆ।
ਅਮਨ ਜੀ ਸਾਡੇ ਨਾਲ ਜੁੜੇ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਜਿਹੜਾ ਭਾਣਾ ਵਰਤਿਆ ਨੰਗਲ ਦੇ ਵਿੱਚ, ਕੀ ਲੱਗਦਾ ਹੈ ਕਿਹਦੀ ਰੰਜਿਸ਼ ਹੋਏਗੀ, ਕੀ ਹੋ ਸਕਦਾ ਹੈ? ਕਿਉਂਕਿ ਸ਼ਰੇਆਮ ਗੋਲੀਆਂ ਚਲਾਉਣਾ, ਇੱਦਾਂ ਦਾ ਸ਼ਰੇਆਮ ਗੁੰਡਾਗਰਦੀ ਹੋ ਗਈ ਪੰਜਾਬ ਦੇ ਵਿੱਚ ਲਗਾਤਾਰ, ਆਏ ਗਏ ਦਿਨ ਕੋਈ ਫਾਇਰਿੰਗ ਕਰਦਾ, ਕੋਈ ਪੁਲਿਸ ਅਫਸਰ ਤੇ ਫਾਇਰਿੰਗ ਕਰਦਾ, ਕੋਈ ਕਿਸੇ ਇੱਦਾਂ ਦਾ, ਫਿਰ ਪੰਜਾਬ ਸੇਫ ਹੀ ਨਹੀਂ ਹੈਗਾ।
ਬਿਲਕੁਲ, ਜਦੋਂ ਦੀ ਇਹ ਸਰਕਾਰ ਬਣੀ ਆ, ਨਵੀਂ ਸਰਕਾਰ ਆਈ ਹੈ, ਲੋਕਾਂ ਨੇ ਬਦਲਾਵ ਚੁਣਿਆ ਸੀ, ਪਰ ਬਦਲਾਵ ਕਾਹਦਾ ਆਇਆ ਵੀ ਲਾਅ ਐਂਡ ਆਰਡਰ ਆ ਜਿਹੜੀ ਸਥਿਤੀ ਆ ਜ਼ੀਰੋ ਹੋ ਚੁੱਕੀ ਆ। ਜੇ ਅਸੀਂ ਦੇਖੀਏ ਜਦੋਂ ਦੀ ਸਰਕਾਰ ਬਣੀ ਆ, ਕਿਤੇ ਗੋਲੀ ਚੱਲ ਰਹੀ ਆ, ਕਿਸੇ SHO ਤੇ ਕਦੇ ਸੁਣਿਆ ਸੀ ਵੀ ਕਿਸੇ SHO ਤੇ ਹਮਲਾ ਹੋਇਆ ਕਦੇ? ਤੇ ਅੱਜ ਮੈਂ ਕਹਿੰਦਾ ਕਿਹੜਾ ਵਰਗ ਸੁਰੱਖਿਅਤ ਆ? ਚਾਹੇ ਸਾਡਾ ਹਿੰਦੂ ਵਰਗ ਆ, ਚਾਹੇ ਸਿੱਖ ਵਰਗ ਆ, ਚਾਹੇ ਪੰਜਾਬ ਪੁਲਿਸ ਆ, ਅੱਜ SHO ਤੇ ਫਾਇਰਿੰਗ ਹੋ ਰਹੀ ਹੈ ਤਾਂ ਮੈਂ ਸਮਝਦਾ ਇਸ ਤੋਂ ਮਾੜਾ ਮਾਹੌਲ ਕੀ ਹੋ ਸਕਦਾ। ਲੋਕਾਂ ਨੇ ਤਾਂ ਬਦਲਾਅ ਲਿਆਂਦਾ ਸੀ ਵੀ ਸਾਡੇ ਬੱਚਿਆਂ ਦੀ ਸੁਰੱਖਿਆ ਤੇ ਸਾਡੀ ਸੁਰੱਖਿਆ ਹੋ ਸਕੇ, ਤੇ ਸੁਰੱਖਿਆ ਤਾਂ ਕੋਈ ਨਹੀਂ, ਤੇ ਅੱਜ ਤਾਂ ਪੁਲਿਸ ਦੇ SHO ਤੇ ਗੋਲੀਆਂ ਚੱਲ ਰਹੀਆਂ ਪਈਆਂ, ਆਮ ਬੰਦਾ ਤਾਂ ਕਿੱਥੇ ਸੇਫ ਆ?
ਡੀਸੀ ਦਫ਼ਤਰ ਬਾਹਰ ਮੌਜੂਦ ਹਾਂ, ਬੀਜੇਪੀ ਦੇ ਗੋਸ਼ਾ ਜੀ ਸਪੋਕਸਪਰਸਨ ਸਾਡੇ ਨਾਲ ਮੌਜੂਦ ਨੇ, ਪੁੱਛਾਂਗੇ ਇੱਥੇ ਜਿਹੜਾ ਸਮਰਥਨ ਜਿਹੜਾ ਕਰ ਰਹੇ ਸੀਗੇ ਇੱਕ ਵਿਕਾਸ ਬੱਗਾ ਜੀ ਕਰਕੇ, ਕੀ ਕਾਰਨ ਕੀ ਹੈ, ਕੀ ਹੋਇਆ ਕੀ ਸੀਗਾ ਉਹਨਾਂ ਨੂੰ? ਕੀ
ਦੇਖੋ, ਬਹੁਤ ਮਾੜੀ ਗੱਲ ਹੈ, ਪੰਜਾਬ ਦੇ ਅੰਦਰ ਸਾਡਾ ਹਿੰਦੂ ਭਰਾ ਸੁਰੱਖਿਅਤ ਨਹੀਂ, ਸਾਡਾ ਸਿੱਖ ਭਰਾ ਸੁਰੱਖਿਅਤ ਨਹੀਂ, ਸਾਡਾ ਕਬੱਡੀ ਖਿਡਾਰੀ ਸੁਰੱਖਿਅਤ ਨਹੀਂ, ਸਾਡੇ ਗਾਇਕ ਸੁਰੱਖਿਅਤ ਨਹੀਂ, ਨਾ ਮਜ਼ਦੂਰ ਸੁਰੱਖਿਅਤ ਹੈ, ਨਾ ਕਿਸਾਨ ਸੁਰੱਖਿਅਤ ਹੈ ਤੇ ਨਾ ਹੀ ਵਪਾਰੀ ਸੁਰੱਖਿਅਤ ਹੈ, ਨਾ ਪ੍ਰੈਸ ਸੁਰੱਖਿਅਤ ਹੈ। ਮੈਂ ਪੁੱਛਣਾ ਚਾਹੁੰਦਾ ਕਿ ਵਿਕਾਸ ਬੱਗਾ ਜੀ ਜਿਹੜੇ ਸ਼ਹੀਦ ਹੋਏ, ਜਿਹਨਾਂ ਨੂੰ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ, ਕਿ ਉਹਦਾ ਇਹੀ ਕਸੂਰ ਸੀ ਕਿ ਉਹ ਆਪਣੇ ਸਮਾਜ ਦੀ ਆਵਾਜ਼ ਚੱਕਦਾ? ਉਹਦਾ ਇਹੀ ਕਸੂਰ ਸੀ ਉਹ ਕੋਈ ਸਮਾਜ ਦੀ ਸੇਵਾ ਕਰਦਾ? ਇਹ ਕਸੂਰ ਹੋ ਜਾਂਦਾ ਪੰਜਾਬ ਦੇ ਵਿੱਚ? ਜਿਹੜੇ ਸਰਬੱਤ ਦੇ ਭਲੇ ਦੀ ਗੱਲ ਆਪਾਂ ਰੋਜ਼ ਆਪਾਂ ਅਰਦਾਸ 'ਚ ਕਰਦੇ ਆ, ਜਿਸ ਧਰਤੀ ਦੇ ਉੱਤੇ ਗੁਰੂ ਸਾਹਿਬ ਨੇ ਅੰਮ੍ਰਿਤ ਦੀ ਦਾਤ ਬਖਸ਼ੀ ਸੀ, ਖਾਲਸਾ ਪ੍ਰਗਟ ਕੀਤਾ ਸੀਗਾ, ਉਸ ਧਰਤੀ ਤੇ 25 ਕਿਲੋਮੀਟਰ ਦੂਰ ਜ਼ਹਿਰ ਪਰੋਸਿਆ ਜਾਵੇ, ਕਤਲ ਕੀਤਾ ਜਾਵੇ। 2200 ਕਿਲੋਮੀਟਰ ਦੂਰ ਤੋਂ ਵੀ ਲਾਸਟ, ਕੋਈ 800 ਕਿਲੋਮੀਟਰ ਦੂਰ ਤੋਂ ਆਇਆ, ਕੋਈ 900, ਕੋਈ 1100, ਤੇ ਲਾਸਟ ਜਿਹੜੇ ਪਿਆਰੇ ਸੀ ਨਾ, ਜਦੋਂ ਅੰਮ੍ਰਿਤ ਦੀ ਦਾਤ ਬਖਸ਼ੀ ਸੀ ਭਾਈ ਸਾਹਿਬ ਸਿੰਘ ਜੀ 2200 ਕਿਲੋਮੀਟਰ ਦੂਰ ਕਰਨਾਟਕਾ ਤੋਂ ਆਏ ਸੀਗੇ ਅੰਮ੍ਰਿਤ ਦੀ ਦਾਤ ਲੈਣ ਲਈ। ਇਹ ਖਾਲਸੇ ਦੀ ਗੁਰੂ ਸਾਹਿਬ ਦੀ ਇੱਕ ਸੰਕਲਪ ਸੀਗਾ ਕਿ ਇਹ ਅਖੰਡ ਭਾਰਤ ਦੀ ਨੀਂਹ ਰੱਖੀ ਗਈ ਸੀ, ਜਿਹੜਾ ਗੁਰੂ ਨਾਨਕ ਸਾਹਿਬ ਨੇ ਗੱਲ ਕੀਤੀ ਸੀ, ਉਸ ਦੇਸ਼ ਦੀ ਸਰਬੱਤ ਦੇ ਭਲੇ ਦੀ ਨੀਂਹ ਰੱਖੀ ਗਈ ਸੀ। ਪਰ ਇਸ ਪੰਜਾਬ ਦੇ ਅੰਦਰ ਰੋਜ਼ ਕਤਲੇਆਮ ਹੋ ਰਿਹਾ। ਪਤਾ ਲੱਗਦਾ ਨਕੋਦਰ ਕਤਲ ਹੋ ਗਿਆ, ਪਤਾ ਲੱਗਦਾ ਫਲਾਣੇ ਮੰਦਿਰ ਤੇ ਹਮਲਾ ਹੋ ਗਿਆ, ਪਤਾ ਲੱਗਦਾ ਗੁਰਦੁਆਰੇ 'ਚ ਬੇਅਦਬੀ ਹੋ ਗਈ। ਇਹ ਚੱਲ ਕੀ ਰਿਹਾ? ਇਹ ਭਾਈਚਾਰਕ ਸਾਂਝ ਤੋੜਨ ਦੀ ਬੜੀ ਵੱਡੀ ਕੋਸ਼ਿਸ਼, ਬੜੀ ਵੱਡੀ ਸਾਜ਼ਿਸ਼ ਚੱਲ ਰਹੀ ਹੈ। ਪਰ ਜਿਹੜੀ ਪੰਜਾਬ ਦੀ ਸਰਕਾਰ ਸੁੱਤੀ ਸਰਕਾਰ ਹੈ ਵੀਰੇ, ਸੁੱਤੀ ਸਰਕਾਰ ਹੈ। ਤੁਸੀਂ ਦੇਖੋ, ਜਹਾਜ਼ ਭਰ ਭਰ ਕੇ ਇੱਕ ਕਰਪਟ ਬੰਦੇ ਅਰਵਿੰਦ ਕੇਜਰੀਵਾਲ ਸਾਹਿਬ ਦੇ ਕਰਪਟ ਬੰਦੇ ਜਿਹਨੂੰ ਚਾਰ 'ਚ ਜੇਲ੍ਹ ਦੇ ਅੰਦਰ ਹੈ, ਉਹਦੇ ਲਈ ਹਾ ਦਾ ਨਾਰਾ ਮਾਰ ਸਕਦੇ ਆ।
ਕੀ ਲੱਗਦਾ ਕਿ ਉਹ ਕਰਵਾ ਰਹੇ ਨੇ?
ਮੈਂ ਕਹਿ ਰਿਹਾ ਉਹ ਜਦੋਂ ਗੁੰਡਾਗਰਦੀ ਦੇ ਲੋਕਾਂ ਤੋਂ, ਗੁੰਡਿਆਂ ਤੋਂ, ਠੱਗਾਂ ਤੋਂ, ਚੋਰਾਂ ਤੋਂ ਰਲ ਕੇ ਸਰਕਾਰ ਬਣਾਈ ਹੋਵੇ ਤੇ ਫਿਰ ਉਹ ਗੁੰਡਾ ਤੰਤਰ ਵੀ ਵਧਣਗੇ, ਠੱਗੀਆਂ ਵੀ ਵਧਣਗੀਆਂ, ਚੋਰ ਚੁਕਾਰੀਆਂ ਵੀ ਵਧਣਗੀਆਂ। ਦਿਨ ਦਿਹਾੜੇ ਕੋਈ ਭੈਣ ਸੁਰੱਖਿਆ ਤੇ ਜਿਹਦੀ ਵਾਲੀ ਨਾ ਲੱਥ ਜਾਵੇ।
ਦਿਨ ਦਿਹਾੜੇ ਉਹਨਾਂ ਦੀ ਹੱਤਿਆ ਕੀਤੀ ਗਈ ਹੈ, ਹੱਤਿਆਵਾਰਾ ਦਾ ਹਾਲੇ ਵੀ ਜਿਹੜਾ ਮਿਲੇ ਨਹੀਂ ਗਏ, ਉਹਨਾਂ ਦੀ ਖੋਜ ਨਹੀਂ ਕੀਤੀ ਗਈ ਜਾਂ ਕੋਈ ਕੁਛ ਨਹੀਂ ਕੀਤਾ ਗਿਆ। ਇੱਥੇ ਕੋਈ ਵੀ ਮੁਜਰਮ ਕਰਦਾ ਕੋਈ ਵੀ, ਉਹਨੂੰ ਮਿੰਟ 'ਚ ਫੜ ਲੈਂਦੇ ਨੇ ਗਰੀਬ ਬੰਦੇ ਨੂੰ।
ਮਾੜਾ ਜਿਹਾ ਕਿਸੇ ਕੋਲ ਗਲਤੀ, ਕਿਸੇ ਦਾ ਮਾਲ ਆਇਆ, ਦੁਕਾਨ ਦੇ ਬਾਹਰ ਮਾਲ ਲਾ ਲਵੇ, ਕੋਈ ਰੇਹੜੀ ਲਾ ਲਵੇ, ਕੋਈ ਆਟੋ ਚਲਾਉਂਦਾ ਹੋਵੇ ਤੇ ਫਟਾਫਟ ਫੜ ਕੇ ਉਹਦਾ ਚਲਾਨ ਵੀ ਕੱਟ ਦਿੰਦੇ ਆ, ਉਹਨੂੰ ਖਰਾਬ ਵੀ ਕਰ ਦਿੰਦੇ ਆ।
ਪਰ ਇੱਥੇ ਤਾਂ ਹਿੰਦੂ
ਪਰ ਕਤਲੇਆਮ, ਕਤਲ ਇੱਕ ਹਿੰਦੂ ਭਰਾ ਜਦੋਂ ਚਲੇ ਜਾਂਦਾ, ਉਹ ਹਿੰਦੂ ਤੋਂ ਪਹਿਲਾਂ ਪੰਜਾਬੀ ਸੀ, ਪੰਜਾਬੀ ਤੋਂ ਪਹਿਲਾਂ ਦੇਸ਼ ਵਾਸੀ ਸੀ, ਦੇਸ਼ ਵਾਸੀ ਤੋਂ ਪਹਿਲਾਂ ਉਸ ਭੈਣ ਦਾ ਸੁਹਾਗ ਸੀ, ਉਸ ਭੈਣ ਦੇ ਸੁਹਾਗ ਤੋਂ ਪਹਿਲਾਂ ਬੱਚਿਆਂ ਦਾ ਪਿਓ ਵੀ ਸੀ, ਉਸ ਤੋਂ ਪਹਿਲਾਂ ਮਾਂ ਪਿਓ ਦਾ ਇੱਕ ਪੁੱਤਰ ਵੀ ਸੀਗਾ।
ਕਿਸੇ ਦਾ ਭਰਾ ਵੀ ਸੀਗਾ, ਉਹ ਕਦੀ ਪਰਿਵਾਰ 'ਚ ਜਾ ਕੇ ਪੁੱਛਿਆ ਕਦੀ ਵੀ ਹਾਲਾਤ ਕੀ ਬਣੇ? ਤੁਸੀਂ ਸੁਰੱਖਿਅਤ ਹੋ? ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਮੰਨਦੇ ਹੋ? ਮੈਂ ਤਾਂ ਨਹੀਂ ਮੰਨਦਾ, ਮੈਂ ਤਾਂ ਆਪ 10 ਕੰਪਲੀਟਾਂ ਕਰ ਚੁੱਕਾ। ਪ੍ਰੈਸ ਵੀ ਨਹੀਂ ਸੁਰੱਖਿਅਤ ਹੈ, ਪ੍ਰੈਸ ਨੂੰ ਵੀ ਗਾਲਾਂ ਪੈਂਦੀਆਂ, ਪ੍ਰੈਸ ਨੂੰ ਵੀ ਧਮਕੀਆਂ ਆਉਂਦੀਆਂ। ਇਹ ਸੁਰੱਖਿਅਤ ਕੌਣ ਹੈ ਇੱਥੇ? ਇੱਥੇ ਸੁਰੱਖਿਅਤ ਹੈ ਭਗਵੰਤ ਮਾਨ ਸਾਹਿਬ, ਇੱਥੇ ਸੁਰੱਖਿਅਤ ਹੈ ਮੰਤਰੀ ਇਹਨਾਂ ਦੇ, ਇੱਥੇ ਸੁਰੱਖਿਅਤ ਹੈ ਗੁੰਡੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠ ਕੇ ਡਿਬੇਟਾਂ ਕਰ ਸਕਦੇ ਆ, ਜਿਹੜੇ ਜੇਲ੍ਹਾਂ ਦੇ ਵਿੱਚ ਬੈਠ ਕੇ ਜਾਮ ਛਲਕਾ ਸਕਦੇ। ਇਹ ਪੰਜਾਬ ਦੀ ਧਰਤੀ ਦੇ ਵਿੱਚ ਕਦੇ ਨਹੀਂ ਸੋਚਿਆ ਸੀਗਾ। ਗੁਰੂ ਤੇਗ ਬਹਾਦਰ ਜੀ ਨੇ ਸੀਸ ਦਿੱਤਾ ਸੀ ਇਹਨਾਂ ਵਾਸਤੇ, ਦੇਸ਼ ਵਾਸਤੇ, ਪੰਜਾਬੀਆਂ ਵਾਸਤੇ, ਉਹ ਸਨਾਤਨ ਵਾਸਤੇ। ਤੇ ਉਸੇ ਧਰਤੀ ਤੇ ਜ਼ਹਿਰ ਪਰੋਸਿਆ ਜਾ ਰਿਹਾ, ਨਸ਼ੇ 'ਚ ਨੌਜਵਾਨ ਮਰ ਰਿਹਾ, ਕਦੀ ਗੋਲੀਆਂ ਨਾਲ ਮਰ ਰਿਹਾ ਤੇ ਕਦੀ ਇੱਥੋਂ ਬਾਹਰ ਜਾ ਰਿਹਾ। ਕਹਿੰਦੇ ਸੀ ਅੰਗਰੇਜ਼ ਕੰਮ ਕਰਨ ਆਣਗੇ ਭਗਵੰਤ ਮਾਨ ਸਾਹਿਬ। ਭਗਵੰਤ ਮਾਨ ਸਾਹਿਬ ਤੇ ਡੀਜੀਪੀ ਗੌਰਵ ਯਾਦਵ ਨੂੰ ਮੈਂ ਪੁੱਛਣਾ ਚਾਹਾਂਗਾ, ਜਦ ਮਾੜੀ ਜਿਹੀ ਗੱਲ ਤੇ ਚਲਾਨ ਹੋ ਜਾਂਦਾ, ਮਾੜੀ ਜਿਹੀ ਗੱਲ ਤੇ ਬੰਦੇ ਨੂੰ ਜੇਲ੍ਹ ਦੇ ਅੰਦਰ ਸੁੱਟ ਜਾਂਦਾ, ਤੇ ਕਾਤਲ ਕਿਉਂ ਨਹੀਂ ਤੁਹਾਡੇ ਕੋਲ ਫੜੇ ਜਾਂਦੇ? ਉਹ ਇਸ ਕਰਕੇ ਨਹੀਂ ਫੜੇ ਜਾਂਦੇ ਕਿ ਕਾਤਲਾਂ ਦੇ ਸਿਰ ਤੇ ਤੁਸੀਂ ਸੁਰੱਖਿਆ, ਜੇ ਨਹੀਂ ਸੁਰੱਖਿਆ ਤਾਂ ਫਿਰ ਉਹਨਾਂ ਨੂੰ ਫੜ ਕੇ ਅੰਦਰ ਕਰੋ, ਉਹਨਾਂ ਨੂੰ ਫਾਂਸੀ ਦਿਓ, ਤਾਂ ਜੋ ਸਮਾਜ ਦੇ ਵਿੱਚ ਇਹ ਕਚਰਾ ਖਤਮ ਹੋ ਸਕੇ।
ਹੁਣ ਡੀਸੀ ਮੈਮ ਕੋਲ ਤੁਸੀਂ ਅੰਦਰ ਗਏ ਸੀਗੇ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ?
ਦੇਖੋ, ਡੀਸੀ ਸਾਹਿਬ ਨੇ ਤੇ ਏਡੀਸੀ ਸਾਹਿਬ ਦੋਨਾਂ ਨੂੰ ਮਿਲੇ ਆ, ਦੋਨਾਂ ਨੇ ਆਸ਼ਵਾਸਨ ਦਿੱਤਾ, ਪਰ ਆਸ਼ਵਾਸਨ ਦੇ ਉੱਤੇ ਆਸ਼ਵਾਸਨ, ਜਿੱਦਾਂ ਕਹਿੰਦੇ ਤਰੀਕ ਦੇ ਉੱਤੇ ਤਰੀਕ ਤੇ ਆਸ਼ਵਾਸਨ ਦੇ ਉੱਤੇ ਆਸ਼ਵਾਸਨ, ਜਦ ਤੱਕ ਇਨਸਾਫ ਨਹੀਂ ਮਿਲੂਗਾ ਸਾਨੂੰ ਇਸ ਆਸ਼ਵਾਸਨ ਦਾ ਆਸ਼ਵਾਸਨ ਨਹੀਂ ਹੈ। ਜਦੋਂ ਇਨਸਾਫ ਮਿਲ ਜੂਗਾ ਫਿਰ ਅਸੀਂ ਮੰਨ ਲਾਂਗੇ।
यहाँ विकास जी एक नंगल के विश्व हिंदू परिषद के अध्यक्ष थे, उनकी निर्मम हत्या कर दी गई और उसका भी जो है सरकार उसके शीघ्र कार्रवाई नहीं कर रही है। इसलिए डीसी को सारा समाज इकट्ठा होकर ज्ञापन देने के लिए आया और उन्होंने ज्ञापन स्वीकार कर लिया। तो इसलिए सारा समाज का रोष है और ये रोष भी जायज़ है, क्योंकि ऐसे व्यक्ति की हत्या करने के बाद में कोई कार्रवाई नहीं होना ये कहाँ तक सही है। इसलिए सरकार को भी सोचना चाहिए, ये सब कार्य होना चाहिए।
सर, ये हत्या कब हुई, कितने समय, कितने बजे?
बैसाखी वाले दिन ये हत्या हुई और शाम के समय में जब वह अपनी दुकान बंद करने के लिए जा रहे थे, उसी समय में उसको दो जने आए गाड़ी पर बैठ करके, उनकी नकाबपोश थे और आकर के उन्होंने धारदार हथियार से उनकी हत्या करके भाग गए। और बाद में अड़ोस पड़ोस के दुकान वालों ने देखा तो उनको खून में लथपथ हुए, उनको लेकर के गए सिविल हॉस्पिटल, तब तक जाते जाते मृत्यु हो गई।
क्या ये काम क्या करते थे विकास बग्गा जी?
एक दुकान करते थे, एक छोटी सी दुकान करते थे और समाज का कार्य करते थे, परंतु जो वैमनस्य जो लोगों के अंदर भरा हुआ है, जहर भरा हुआ है, ऐसे लोग भी हमारे समाज के अंदर हैं, वह समाज के लिए एक तरह से कलंक है। ऐसे लोगों को भी समझना चाहिए, उनके धर्म गुरुओं को भी समझना चाहिए, इकट्ठे होकर के उनको उस धर्म के अंदर से ऐसी वैमनस्यता वाली बातों को निकालना चाहिए।
पर सर, समाज का काम इतना भारी पड़ गया कि मौत के घाट उतार दिया उनको।
बताइए कैसी कैसी ये शर्मनाक बात है। ये केवल एक जगह की बात नहीं है भैया, ये बहुत जगह पर ऐसा ऐसा हो रहा है। राजस्थान में भी एक, गुजरात में भी एक दर्जी की दुकान में दर्जी को जाकर के मार दिया गया। इसी तरह से उन्होंने अजमेर जो है राजस्थान में भी मारा गया, इस तरह से यहाँ जलंधर में मारे गए, अभी यहाँ मारे गए, कितनी जगह पर मारेंगे?
पंजाब में देख सकते हैं कि ये ज़्यादा नहीं हो रही है कत्लकांड?
बहुत ज़्यादा हो रहे हैं। और पंजाब जहाँ अमन और शांति का जो देश है, उसमें ऐसा करना, ऐसे व्यक्तियों को करना, ये ठीक नहीं है।
इस वक्त उनके परिवार से आप मिले या कुछ जुले आप?
उनके परिवार से तो मेरा अभी मिलना नहीं हुआ, परंतु उनके परिवार के लिए एक यहाँ पर बहुत अच्छा उनको जो है मुआवजा मिले, उनके परिवार को सरकारी नौकरी मिले, इसके लिए हम लोगों ने यहाँ पर डीसी को ज्ञापन दिया है।
डीसी मैम से आप मिले, क्या कहा उन्होंने, क्या आश्वासन दिया?
उन्होंने आश्वासन दिया है कि उनको मुआवजा भी मिलेगा, उनको सरकारी नौकरी भी मिलेगी और उनकी कार्रवाई भी होगी उन लोगों पर। तो वो बहुत अच्छा कोऑपरेट किया उन्होंने।
दोबारा तो नहीं आना पड़ेगा डीसी ऑफिस?
नहीं, अब नहीं आना पड़ेगा। वैसे हमको विश्वास है कि इस बात से बहुत जल्दी एक्शन होगा।
ਦੇਖਦੇ ਰਹੋ Ludhiana ਲਾਈਵ ਦੇ ਨਾਲ ਅਮਿਤ, ਮੈਂ ਯੁਵਮ ਬੇਰੀ।